ਭਾਈ ਸਿੱਖੋ, ਘਰ ਵਾਲੀ ਤੋਂ ਡਰਨਾ ਚਾਹੀਦਾ। ਕਿਉਂ ਭਾਈ? ਆਪਣਾ ਘਰ ਵਸਾਉਣਾ। ਜੇ ਘਰ ਵਾਲੇ ਨੂੰ ਗੁੱਸਾ ਆ ਜਾਏ ਤੇ ਘਰ ਵਾਲੀ ਦਾ ਧਰਮ ਹੈ ਪਤਨੀ ਦਾ, ਉਹ ਮੋਹਰੇ ਚੁੱਪ ਕਰ ਜਾਏ, ਜਵਾਬ ਤਲਬੀ ਨਾ ਕਰੇ, ਬਹੁਤ ਆਰਗੂਮੈਂਟ ਨਾ ਕਰੇ। ਤੇ ਜੇ ਕਿਸੇ ਗੱਲੋਂ ਘਰ ਵਾਲੀ ਨੂੰ ਗੁੱਸਾ ਆਇਆ ਹੋਵੇ, ਮੋਹਰਿਓਂ ਪਤੀ ਦਾ ਫਰਜ਼ ਬਣਦਾ ਉਹ ਚੁੱਪ ਕਰ ਜਾਏ। ਇੱਕ ਦੂਜੇ ਦੇ ਮੋਹਰੇ ਚੁੱਪ ਕਰਕੇ ਸਮਾਂ ਲੰਘੇਗਾ, ਘਰ ਸਵਰਗ ਬਣ ਜਾਂਦਾ। ਜਿਸ ਘਰ ਵਿੱਚ ਪਤੀ ਪਤਨੀ ਦੀ ਲੜਾਈ ਪੰਦਰਾਂ ਮਿੰਟ ਵੀਹ ਮਿੰਟ ਤੋਂ ਵੱਧ ਰਹਿਣ ਲੱਗ ਜਾਏ, ਉਸ ਘਰ ਵਿੱਚ ਬੱਚਿਆਂ ਦਾ ਕੈਰੀਅਰ ਖਤਮ ਹੋ ਸਕਦਾ ਹੈ, ਬੱਚੇ ਵਿਗੜ ਸਕਦੇ ਨੇ। ਇਸ ਲਈ ਦਸ, ਪੰਦਰਾਂ, ਵੀਹ ਮਿੰਟ ਤੋਂ ਵੱਧ ਗੁੱਸਾ ਨਹੀਂ ਹੋਣਾ ਚਾਹੀਦਾ। ਤਾਈਓ ਮਹਾਰਾਜ ਕਹਿੰਦੇ ਭਾਈ ਤੂੰ ਬਿਮਾਰੀਆਂ ਤੋਂ ਵੀ ਬਚ ਜਾਏਗਾ, ਰੋਗਾਂ ਤੋਂ ਵੀ ਬਚ ਜਾਏਗਾ, ਕੱਲ ਕਲੇਸ਼ ਤੋਂ ਵੀ ਬਚ ਜਾਏਗਾ। ਮਹਾਰਾਜ ਕੀ ਕਰੀਏ? ਕਹਿੰਦੇ ਬਸ ਇੱਕ ਕੰਮ ਰੱਖੀ, ਗੁੱਸਾ ਮਨ ਨਾ ਹੰਢਾਏ। ਹੰਢਾਏ ਦਾ ਅਰਥ ਹੈ ਮਨ 'ਚ ਨਾ ਰੱਖੀ ਪੱਕਾ ਗੁੱਸਾ। ਮਾੜਾ ਮੋਟਾ ਆਇਆ ਕੋਈ ਗੱਲ ਨਹੀਂ, ਗੁੱਸਾ ਆਏ ਨਹੀਂ ਲਿਖਿਆ ਵੀ ਆਉਣਾ ਨਹੀਂ ਚਾਹੀਦਾ। ਗੁੱਸਾ ਆ ਜਾਂਦਾ ਭਾਈ ਸਾਹਿਬ ਨੂੰ, ਗੁੱਸਾ ਆਉਣਾ ਮਾੜਾ ਨਹੀਂ, ਗੁੱਸਾ ਹੰਢਾਉਣਾ ਮਾੜਾ ਹੈ। ਭਾਵ ਲੰਬਾ ਸਮਾਂ ਕਿਸੇ ਰਿਸ਼ਤੇ ਵਿੱਚ ਗੁੱਸਾ ਨਹੀਂ ਰੱਖਣਾ ਚਾਹੀਦਾ। ਜੇ ਚਾਹੁੰਦੇ ਹੋ ਦੇਹੀ ਨੂੰ ਰੋਗ ਨਾ ਲੱਗਣ, ਜੇ ਚਾਹੁੰਦੇ ਹੋ ਕਿਸੇ ਦਾ ਘਰ ਨਾ ਟੁੱਟੇ, ਜੇ ਚਾਹੁੰਦੇ ਹੋ ਰੱਬ ਦੀ ਨਜ਼ਰ ਵਿੱਚ ਪ੍ਰਵਾਨ ਹੋ ਜਾਈਏ, ਫਿਰ ਸਿੱਧਾ ਸ਼ਬਦ ਹਜ਼ੂਰ ਨੇ ਕਿਹਾ, ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਢਾਏ।